EMPLOYEES ਦੀ ਗੱਲ ਕਰੀਏ।
ਜੀ।
ਇੰਨੀ ਝੂਠੀ ਸਰਕਾਰ ਵੀ ਹੋ ਸਕਦੀ ਸਰ? ਵੋਟਾਂ ਲੈਣ ਵਾਸਤੇ ਗੁਜਰਾਤ ਦੇ ਵਿੱਚ ਤੇ ਵੋਟਾਂ ਲੈਣ ਵਾਸਤੇ ਹਿਮਾਚਲ 'ਚ, on the eve of elections ਤੁਸੀਂ ਆਪਣੇ EMPLOYEES ਨੂੰ ਓਲਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰੋ। ਨੋਟੀਫਿਕੇਸ਼ਨ ਹੋਈ ਨੂੰ 1.5 ਸਾਲ ਹੋ ਗਿਆ। ਅਸੀਂ ਹਰਿਆਣੇ ਵਿੱਚ, ਅਸੀਂ ਹਿਮਾਚਲ 'ਚ ਇੰਪਲੀਮੈਂਟ ਕਰਤੀ, ਅਸੀਂ ਰਾਜਸਥਾਨ 'ਚ ਇੰਪਲੀਮੈਂਟ ਕਰਤੀ, ਅਸੀਂ ਛੱਤੀਸਗੜ੍ਹ 'ਚ ਕਰਤੀ। ਉਹ ਦੇਣ ਲੈਣ ਨੂੰ ਕੁਝ ਵੀ ਨਹੀਂ। ਵੋਟਾਂ ਲੈਣ ਨੂੰ ਓਲਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ nothing has come out of it. ਵੇਤਨ ਅਜੇ 12% ਦੇਣ ਵਾਲੇ ਪਤਾ ਨਹੀਂ ਕਿੱਦਣ ਦੇਣੇ ਨੇ, ਉਹਦੀ ਇੰਤਜ਼ਾਰ।
ਨਛੱਤਰਪਾਲ ਜੀ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਪੰਜਾਬ ਸਰਕਾਰ ਦੇ ਫਾਈਨਾਂਸ ਡਿਪਾਰਟਮੈਂਟ ਨੇ ਮਿਤੀ 18 ਨਵੰਬਰ 2022 ਨੂੰ ਨੈਸ਼ਨਲ ਪੈਨਸ਼ਨ ਸਕੀਮ ਦੀ ਜਗ੍ਹਾ ਓਲਡ ਪੈਨਸ਼ਨ ਸਕੀਮ ਲਾਗੂ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ। ਇਸ ਦੇ ਬਾਰੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਔਰ ਸਮੁੱਚੀ ਸਰਕਾਰ ਨੇ ਇਸ ਨੂੰ ਬਹੁਤ ਵੱਡੇ ਪੱਧਰ ਤੇ ਪ੍ਰਚਾਰਿਆ ਔਰ ਪ੍ਰਸਾਰਿਆ। ਅੱਜ ਲਗਭਗ ਇਹ ਨੋਟੀਫਿਕੇਸ਼ਨ ਲਾਗੂ ਨਹੀਂ ਹੋਇਆ, ਜਿਸ ਦੇ ਨਾਲ 2,20,000 ਕਰਮਚਾਰੀ ਪ੍ਰਭਾਵਿਤ ਨੇ। ਮੇਰੀ ਆਪ ਜੀ ਦੇ ਰਾਹੀਂ ਨਿਮਰਤਾ ਸਹਿਤ ਬੇਨਤੀ ਆ ਕਿ ਓਲਡ ਪੈਨਸ਼ਨ ਸਕੀਮ ਲਾਗੂ ਕਰਕੇ ਕਰਮਚਾਰੀਆਂ ਦਾ ਜਨਰਲ ਪ੍ਰੋਵੀਡੈਂਟ ਫੰਡ ਦੇ ਖਾਤੇ ਖੋਲ੍ਹੇ ਜਾਣ, ਤਾਂ ਜੋ ਇਹਨਾਂ ਨੂੰ ਇਸ ਸਕੀਮ ਦਾ ਲਾਭ ਮਿਲ ਸਕੇ। ਤੁਹਾਡਾ ਬਹੁਤ ਬਹੁਤ
ਪਾਹੜਾ ਸਾਹਿਬ।
Speaker Sahib, thank you. Speaker ਸਾਹਿਬ, ਮੇਰੇ ਤੋਂ ਪਹਿਲਾਂ ਨਛੱਤਰਪਾਲ ਜੀ ਨੇ ਗੱਲ ਕੀਤੀ ਸੀਗੀ ਓਲਡ ਪੈਨਸ਼ਨ ਸਕੀਮ ਦੀ। ਬੜੇ ਮੁਲਾਜ਼ਮਾਂ ਨੇ ਜਦੋਂ 2022 ਦੇ ਵਿੱਚ
ਮੇਰਾ ਖਿਆਲ ਆਪਾਂ ਰਿਪੀਟ ਨਾ ਕਰੀਏ।
ਨਹੀਂ, ਮੈਂ ਰਿਪੀਟ ਨਹੀਂ ਕਰ ਰਿਹਾ ਜੀ, ਮੈਂ ਨਹੀਂ, ਨਵੀਂ ਮੈਂ, ਹਾਂਜੀ, ਨਹੀਂ, ਮੈਂ ਇੱਕ ਇਹਦੇ ਨਾਲ ਐਡ ਆਨ ਕਰਨ ਲੱਗਾ ਜੀ ਗੱਲ।
ਕੋਈ ਨਵੀਂ ਗੱਲ ਹੈ ਤਾਂ ਕਰ ਲਓ।
ਦੇਖੋ, ਉਸ ਸਮੇਂ ਮੁਲਾਜ਼ਮਾਂ ਨੇ 90% ਵੋਟਾਂ ਜਿਹੜੀਆਂ ਟ੍ਰੈਜਰੀ ਬੈਂਚ ਨੂੰ ਪਾਈਆਂ ਔਰ ਗਵਰਨਮੈਂਟ ਬਣਾਈਆਂ ਔਰ we are committed with the EMPLOYEES ਕਿ ਅਸੀਂ ਜਿਹੜੀ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ। ਔਰ ਉਹ ਕਾਈਂਡਲੀ ਉਸ ਚੀਜ਼ ਨੂੰ ਹਾਊਸ ਨੂੰ ਸਾਰੇ ਨੂੰ ਕਲੈਰੀਫਾਈ ਪੰਜਾਬ ਨੂੰ ਕਰਨਾ ਚਾਹੀਦਾ, ਮੁਲਾਜ਼ਮਾਂ ਨੂੰ, ਕਿ ਉਹ ਕਦੋਂ ਓਲਡ ਪੈਨਸ਼ਨ ਸਕੀਮ 3 ਸਾਲ ਨਿਕਲ ਗਏ ਆ ਔਰ ਨੋਟੀਫਿਕੇਸ਼ਨ ਵੀ ਹੋ ਚੁੱਕਿਆ, ਉਹਨੂੰ ਕਦੋਂ ਤੱਕ ਲਾਗੂ ਕਰਕੇ ਗਰਾਊਂਡ ਦੇ ਉੱਤੇ ਕੀਤਾ ਜਾਊਗਾ। ਔਰ ਜਿਹੜਾ 6 ਪੇ ਕਮਿਸ਼ਨ ਆ, ਉਹਦਾ ਵੀ ਜਿਹੜਾ ਬਕਾਇਆ, ਉਹ ਵੀ ਅਜੇ ਪੈਂਡਿੰਗ ਆ। ਤੇ ਇਸ ਕਰਕੇ ਮੁਲਾਜ਼ਮ ਜਿਹੜੇ ਇਸ ਵਕਤ, ਜਿਨ੍ਹਾਂ ਨੇ ਬੜੇ ਦਿਲ ਤੋਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਚੁਣਿਆ ਕਿ ਚੰਗੇ ਕੰਮ ਕਰਾਂਗੇ, ਹੋ ਸਕਦਾ ਸਾਡੇ ਕੋਲ ਕੁਤਾਹੀਆਂ ਹੋਈਆਂ, ਅਸੀਂ ਇੱਧਰ ਆਏ ਹਾਂ, ਪਰ ਮੈਂ ਇਸ ਕਰਕੇ ਇਸ ਹਾਊਸ 'ਚ ਅੱਗੇ ਵੀ ਕਹਿਣਾ ਹੁੰਦਾ ਕਿ ਜਿਹੜਾ ਬੰਦਾ ਟ੍ਰੈਜਰੀ ਬੈਂਚ ਤੇ ਬੈਠਾ ਹੈ, ਚਾਹੇ ਅਸੀਂ ਬੈਠੇ ਸੀ, ਅੱਜ ਤੁਸੀਂ ਬੈਠੇ ਹੋ, ਆਪੋਜੀਸ਼ਨ ਦਾ ਕੰਮ ਹੁੰਦਾ ਕਿ ਜਿਹੜੇ ਗਲਤ ਕੰਮ ਨੇ ਉਹਨਾਂ ਨੂੰ ਟੋਕਣਾ ਸਰਕਾਰ ਨੂੰ, ਤਾਂ ਜੋ ਸਿੱਧਾ ਕੰਮ ਕਰੇ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਚੰਗੇ ਢੰਗ ਨਾਲ ਅਸੀਂ ਸਾਰੇ 117 ਬੰਦੇ ਰਲ ਕੇ ਕਰੀਏ। ਜਿੱਥੇ ਮੁਲਾਜ਼ਮਾਂ ਦਾ ਇਹ ਬੜਾ ਵੱਡਾ ਮਸਲਾ ਆ ਔਰ ਨਾਲ ਦੀ ਨਾਲ।
ਗੱਲ ਬੇਸ ਰੇਟ ਦੀ ਹੈ ਵੀ ਬੇਸ ਰੇਟ ਜਿਹੜਾ ਹੈ ਉਹ ਵਧਾਉਣ ਦੀ ਜਿਹੜੀ ਗੱਲ ਕੀਤੀ ਹੈ ਬਈ ਉਹ ਵਿਚਾਰ ਅਧੀਨ ਹੈ, ਬਹੁਤ ਬਹੁਤ ਧੰਨਵਾਦ। ਲੇਕਿਨ ਬੇਸ ਰੇਟ ਕਿੰਨਾ ਵਧੂਗਾ, ਮੈਂ ਮੰਤਰੀ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ, ਪੁੱਛਣਾ ਵੀ ਚਾਹੁੰਦਾ ਤੇ ਧਿਆਨ 'ਚ ਵੀ ਲੈ ਕੇ ਆਉਣਾ ਚਾਹੁੰਦਾ ਵੀ ਜਿਹੜਾ ਬੇਸ ਰੇਟ ਹੈ ਚੰਡੀਗੜ੍ਹ ਪੰਜਾਬ ਦੇ ਨਾਲੋਂ ਡਬਲ ਨਹੀਂ, ਢਾਈ ਗੁਣਾ ਹੈ। ਹਿਮਾਚਲ 'ਚ ਵੀ ਜ਼ਿਆਦਾ ਹੈ ਔਰ ਹਰਿਆਣੇ ਦੇ ਵਿੱਚ ਵੀ ਜ਼ਿਆਦਾ ਹੈ। ਪਿਛਲੀਆਂ ਸਰਕਾਰਾਂ ਨੇ ਮੈਨੂੰ ਨਹੀਂ ਲੱਗਦਾ ਕੋਈ ਇਸ ਗੱਲ ਵੱਲ ਧਿਆਨ ਦਿੱਤਾ। ਹਾਲਾਂਕਿ ਪੰਜਾਬ ਆ ਜਿਹੜਾ ਉਹ ਖੁਸ਼ਹਾਲ ਵੀ ਹੈ ਔਰ ਪੰਜਾਬ ਦੀ ਜਿਹੜੀ ਮਹਿੰਗਾਈ ਦਰ ਆ, ਜਿਹੜੀ ਇੰਡੈਕਸ ਦੀ ਮੰਤਰੀ ਜੀ ਗੱਲ ਕਰਦੇ ਨੇ, ਤੇ ਉਹ ਵੀ ਪੰਜਾਬ ਦਾ ਜ਼ਿਆਦਾ ਆਉਂਦਾ ਤੇ ਮਹਿੰਗਾਈ ਵੀ ਜ਼ਿਆਦਾ। ਤੇ ਇਸ ਕਰਕੇ ਜਿਹੜਾ ਮੈਂ ਇਹ ਸਮਝਦਾ ਵੀ ਜਿਹੜਾ ਬੇਸ ਰੇਟ ਇਹਨਾਂ ਦੇ ਵਧਾਉਣ ਦੀ ਗੱਲ ਕੀਤੀ ਆ, ਮੈਂ ਧੰਨਵਾਦ ਸਹਿਤ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਕੀ ਆਪਾਂ ਚੰਡੀਗੜ੍ਹ ਦੇ ਮੁਕਾਬਲੇ, ਕਿਉਂਕਿ ਸਾਡੀ ਰਾਜਧਾਨੀ ਆ, ਤੇ ਚੰਡੀਗੜ੍ਹ ਦੇ ਮੁਕਾਬਲੇ ਵਧਾਉਂਗੇ ਕਿ ਜਾਂ ਉਹੀ 10-20 ਰੁਪਏ ਵਧਾ ਕੇ ਆਪਣਾ ਮਸਲਾ ਜਿਹੜਾ ਹੱਲ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ? ਨੰਬਰ 1। ਨੰਬਰ ਦੂਜਾ ਸਵਾਲ ਇਹ ਆ ਵੀ ਚਾਰ ਕੈਟਾਗਰੀਜ਼ ਨੇ ਇਹਦੇ ਵਿੱਚ ਟੋਟਲ ਨੇ ਜਿਹੜੀਆਂ, ਜਿਹਦੇ ਵਿੱਚ ਜਿਹੜੇ ਮਿਨੀਮਮ ਰੇਟ ਫਿਕਸ ਕੀਤੇ ਹੋਏ ਨੇ, ਤੇ ਉਹ ਚਾਰਾਂ ਕੈਟਾਗਰੀਆਂ ਦੇ ਵਿੱਚ ਇੱਕ ਬਹੁਤ ਜ਼ਰੂਰੀ ਕੈਟਾਗਰੀ ਆ, ਉਹ ਹੈਗੀ ਸਫਾਈ ਸੇਵਕ। ਸਫਾਈ ਸੇਵਕਾਂ ਦਾ ਕੰਮ ਆ ਜਿਹੜਾ ਉਹ ਸਭ ਤੋਂ ਜ਼ਿਆਦਾ ਔਖਾ ਹੈ, ਸਭ ਤੋਂ ਜ਼ਿਆਦਾ ਮੁਸ਼ਕਲ ਹੈ। ਔਰ ਸਭ ਤੋਂ ਇੰਟਰਸਟਿੰਗ ਗੱਲ ਇਹ ਹੈ ਸਪੀਕਰ ਸਾਹਿਬ ਵੀ ਜਿਹੜਾ ਸਰਵੇ ਹੋਇਆ ਵੀ ਕਿੰਨੀ ਕਿਹੜੀ ਕੈਟਾਗਰੀ ਵਿੱਚੋਂ ਬੰਦੇ ਘੱਟ ਉਮਰ 'ਚ ਮਰਦੇ ਨੇ, ਉਸ ਸਰਵੇ ਦੇ ਵਿੱਚ ਬਕਾਇਦਾ ਤੌਰ ਤੇ ਸਫਾਈ ਸੇਵਕ ਨੇ ਜਿਹੜੇ, ਉਹਨਾਂ ਦੀ ਗਿਣਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਤੇ ਪਰਸੈਂਟੇਜ ਬਹੁਤ ਜ਼ਿਆਦਾ ਹੈ ਉਹਨਾਂ ਨੂੰ ਮਰਨ ਵਾਲਿਆਂ ਦੀ। 58 ਸਾਲ ਤੋਂ ਪਹਿਲਾਂ ਹੀ, ਰਿਟਾਇਰਮੈਂਟ ਹੋਣ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਉਹਨਾਂ ਦਾ ਕੰਮ ਬਹੁਤ ਔਖਾ, ਧੂੜ ਬੱਕਦੇ ਨੇ ਔਰ ਉਹਨਾਂ ਨੂੰ ਬਿਮਾਰੀਆਂ ਨੇ ਜਿਹੜੀਆਂ ਉਹ ਵੀ ਜ਼ਿਆਦਾ ਲੱਗਦੀਆਂ ਨੇ। ਲੇਕਿਨ ਉਹਨਾਂ ਦੀ ਚਾਰੇ ਕੈਟਾਗਰੀਜ਼ ਦੇ ਵਿੱਚੋਂ ਜਿਹੜਾ ਰੇਟ ਆ ਉਹ ਘੱਟ ਹੈ। ਸੋ ਮੇਰੀ ਬੇਨਤੀ ਇਹ ਹੈ ਵੀ ਚਾਰਾਂ ਕੈਟਾਗਰੀਜ਼ ਦੇ ਵਧਾਏ ਜਾਣ ਤੇ ਨਾਲ ਹੀ ਜਿਹੜੇ ਸਫਾਈ ਸੇਵਕ ਨੇ, ਔਰ ਸਫਾਈ ਸੇਵਕ ਕਈ ਵਾਰੀ ਸੀਵਰੇਜ ਦਾ ਕੰਮ ਕਰਦੇ ਕਰਦੇ ਮਰ ਵੀ ਜਾਂਦੇ ਨੇ ਔਰ ਉਹਨਾਂ ਨੂੰ ਕੋਈ ਮੁਆਵਜ਼ਾ ਵੀ ਨਹੀਂ ਮਿਲਦਾ ਕਿਉਂਕਿ ਉਹ ਕੰਟਰੈਕਟ ਰੇਟ ਤੇ ਲੱਗੇ ਹੁੰਦੇ ਨੇ। ਸੋ ਇਸ ਕਰਕੇ ਮੇਰੀ ਬੇਨਤੀ ਇਹ ਹੈ ਵੀ ਜਦੋਂ ਆਪਾਂ ਬੇਸ ਰੇਟ ਵਧਾਈਏ, ਇੱਕ ਤਾਂ ਆਪਾਂ ਇਹ ਧਿਆਨ ਰੱਖੀਏ ਵੀ ਗੁਆਂਢੀ ਸੂਬੇ ਦਾ ਕੀ ਰੇਟ ਹੈ, ਉਹਦੇ ਮੁਤਾਬਕ ਉਹ ਤੋਂ ਵੱਧ ਹੀ ਵਧਾਉਣਾ ਚਾਹੀਦਾ, ਘੱਟ ਨਹੀਂ ਹੋਣਾ ਚਾਹੀਦਾ। ਔਰ ਦੂਸਰੀ ਸਰ ਗੱਲ ਇਹ ਹੈ ਵੀ ਜਿਹੜਾ ਕੈਟਾਗਰੀਜ਼ ਨੇ ਉਹ ਚਾਰਾਂ ਨੂੰ ਬਰਾਬਰ ਕਰ ਦਿੱਤਾ ਜਾਵੇ ਤਾਂ ਕਿ ਕੋਈ ਇਹ ਨਾ ਲੱਗੇ ਵੀ ਸਾਡਾ ਘਾਟਾ ਜਾਂ ਵਾਧਾ, ਔਰ ਸਫਾਈ ਸੇਵਕਾਂ ਨੂੰ ਵੀ ਇਹ ਲੱਗੇ ਵੀ ਜਿੰਨਾ ਕੁ ਅਸੀਂ ਕੰਮ ਕਰਦੇ ਹਾਂ ਉਹਦੇ ਇਵਜ਼ ਦੇ ਵਿੱਚ ਸਾਨੂੰ ਕੁਝ ਨਾ ਕੁਝ ਮਿਲਦਾ ਹੈ। ਇਹ ਮੈਂ ਬੇਨਤੀ ਕਰਨੀ ਹੈ ਤੇ ਮੈਂ ਪੁੱਛਣਾ ਇਹ ਹੈ ਵੀ ਹੁਣ ਮੰਤਰੀ ਜੀ ਇਹ ਕਰਨਗੇ ਜਾਂ ਨਹੀਂ ਕਰਨਗੇ?
ਜੀ ਮੰਤਰੀ ਜੀ।
ਦੇਖੋ ਸਰ, ਗੱਲ ਇੱਦਾਂ ਹੈ, ਜਿਹੜਾ ਬੇਸ ਰੇਟ ਵਧਾਉਣਾ ਹੈ ਉਹ ਇੱਕ ਸਰਕਾਰ ਦਾ ਕੋਲੈਟਰਲ ਫੈਸਲਾ ਹੈ। ਅਸੀਂ 100% ਸਾਡੇ ਵਿਚਾਰ ਅਧੀਨ ਹੈ ਔਰ ਅਸੀਂ ਪ੍ਰੋਮਿਸ ਕਰਦੇ ਹਾਂ ਕਿ ਹੈਂਡਸਮ ਅਮਾਉਂਟ ਦੇ ਵਿੱਚ ਬੇਸ ਰੇਟ ਵਧੂਗਾ। ਪਹਿਲੀ ਇੱਕ ਗੱਲ। ਦੂਜੀ ਗੱਲ ਇਹ ਹੈ ਕਿ ਮਾਨਯੋਗ ਮੈਂਬਰ ਸਾਹਿਬ ਨੇ ਕਿਹਾ ਵੀ ਚਾਰ ਕੈਟਾਗਰੀਆਂ। ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ, ਚਾਰ ਨਹੀਂ, ਕੈਟਾਗਰੀਆਂ ਟੋਟਲ 8 ਨੇ। ਉਹ 8 ਕੈਟਾਗਰੀਆਂ 'ਚ ਜਿਵੇਂ ਅਣਸਿੱਖਿਅਕ, ਅਰਧ ਸਿੱਖਿਅਕ, ਸਿੱਖਿਅਕ, ਉੱਚ ਸਿੱਖਿਅਕ, staff category A, staff category B, staff category C ਤੇ ਸਟਾਫ ਕੈਟਾਗਰੀ D ਹੈ। ਇਹਦੀ ਡਿਟੇਲ ਜੇ ਚਾਹੀਦੀ ਹੋਈ, ਸਮਾਂ ਫਿਰ ਜ਼ਿਆਦਾ ਲੱਗ ਜੂ, ਮੈਂ ਸਾਰੀ ਡਿਟੇਲ ਲੈ ਕੇ ਆਇਆ। ਕਿਹੜੀ ਸਟੇਟ ਦੇ ਵਿੱਚ ਕਿੰਨੀ ਕਿਹਦੀ ਉਜਰਤ ਹੈ, ਉਹਦੀ ਵੀ ਡਿਟੇਲ ਮੈਂ ਨਾਲ ਲੈ ਕੇ ਆਇਆ। ਤੇ ਜੋ ਤੁਸੀਂ ਕਹੋਗੇ ਆਪਾਂ ਬੈਠ ਕੇ ਡਿਸਕਸ ਕਰ ਲਾਂਗੇ। ਡਿਸਕਸ ਕਰਨ ਤੋਂ ਬਾਅਦ ਜਿਵੇਂ ਕਹੋਗੇ, ਇੱਕ ਕੋਲੈਟਰਲ ਫੈਸਲਾ, ਆਪਾਂ ਇਹਦੇ ਤੇ ਜਿਵੇਂ ਕਹੋਗੇ ਉਵੇਂ ਕਰ ਦਿਆਂਗੇ, ਤੁਹਾਨੂੰ ਖੁਸ਼ ਕਰ ਦਿਆਂਗੇ।
ਵਾਹ ਵੀ ਵਾਹ, thank you, thank you, thank you. ਖੁਸ਼ ਹੋ ਸਰਦਾਰ ਕੁਲਵੰਤ ਸਿੰਘ ਜੀ? ਹੁਣ ਤੁਸੀਂ ਸਾਨੂੰ ਵੀ ਖੁਸ਼ ਕਰਦੇ ਹੋ ਸਾਰਿਆਂ ਨੂੰ।